ਵਪਾਰ ਮੰਡਲ ਦੇ ਮੈਂ ਦੇ ਵਿੱਚ ਸਥਾਪਿਤ ਕੀਤਾ ਗਿਆ।
ਆਓ ਕ੍ਰਾਂਤੀ ਜੀ। ਪਹਿਲਾਂ ਕਰ ਲਓ।
ਅੱਖ ਛੱਡ ਦੇ।
ਜੈਨ ਸਾਹਿਬ, ਪਲੀਜ਼।
ਹੈਲੋ, ਹਾਂਜੀ, ਮੈਂ ਮਿਹਰ
ਗੋਗੀ ਆਓ, ਆਜੋ ਡੀਸੀ ਆਜੋ।
ਹਾਂ
ਗੋਗੀ ਆਓ।
ਹਾਂ,
ਬੈਠੋ ਬੈਠੋ ਕੋਈ।
ਹੁਣ ਕਰ ਲੈਂਦਾ ਮੈਂ।
ਗੱਲ ਸੁਣਨਾ ਭਾਈ, ਅ ਬਬਲੂ, ਬਬਲੂ।
ਬਬਲੂ, ਬਾਹਲਾ ਨੇੜੇ ਨਾ ਜਾ,
ਇੱਧਰ ਆ, ਇੱਧਰ ਆ ਯਾਰ, ਆਪਾਂ ਇੱਧਰ ਆ ਜਾਓ।
ਥੋੜ੍ਹਾ ਜਿਹਾ ਉਰੇ ਆ ਜਾ। ਨਾਲੇ ਇੱਧਰ ਸਾਡੇ,
ਹੋਰ ਸਾਡੇ ਬੱਚੇ।
ਨਾਲੇ ਤਾਂ ਸਾਡੇ ਕੈਮਰੇ 'ਚ ਆ ਜਾ।
ਭਾਟੀਆ ਸਾਹਿਬ ਆਓ।
ਨਹੀਂ ਨਹੀਂ, ਉਹ ਨਹੀਂ ਨਹੀਂ, ਆਓ ਭਾਈ। ਆ ਗਏ ਸੀਗੇ ਇੱਥੇ ਕਾਰਪੋਰੇਸ਼ਨ, ਫਿਰ ਸਾਨੂੰ ਪਤਾ ਲੱਗਿਆ ਵੀ ਇੱਥੋਂ ਹੋਣਾ ਨਹੀਂ, ਫਿਰ ਉਹਨਾਂ ਕਰਾਵਾਂਗੇ, ਬਸ ਜਲਦੀ ਹੋ ਜੇ, ਬਸ ਇਹੀ ਗੱਲ।
ਆ ਜਾਓ ਐਸੀ ਸਾਹਿਬ। ਆਇਓ ਸਰ ਪਲੀਜ਼। ਐਸੀ ਸਾਹਿਬ ਆਓ। ਔਰ
ਇਸ ਤਾਂ ਹੈ ਨਹੀਂ ਕਿ ਆਪਣੀ ਅ, ਆਪਣਾ ਮਲਟੀ ਸਟੋਰੀ ਪਾਰਕਿੰਗ ਨੂੰ ਯੂਟੀਲਾਈਜ਼ ਕੀਤਾ ਜਾਵੇ। ਬਾਕੀ ਜੇ ਨਹੀਂ ਵੀ ਤਾਂ ਜਿਹੜੀ ਇੱਥੇ ਆਲਰੇਡੀ ਯੈਲੋ ਲਾਈਨ ਬਣੀ ਹੋਈ ਹੈ, ਉਹਨੂੰ ਵੀ ਯੂਜ਼ ਕਰੋ ਤੇ ਆਪਣੇ ਵਹੀਕਲ ਜੋ ਹੈ ਉਹਦੇ ਅੰਦਰ ਖੜਾਓ। ਕੋਈ ਡਰਨ ਵਾਲੀ ਗੱਲ ਨਹੀਂ ਹੈ, ਟੋ ਵੈਨ।
ਮੈਂ ਤਾਂ ਪ੍ਰਧਾਨ ਜੀ ਉਸੇ ਮੈਟਰ ਤੇ।
ਪਹਿਲਾਂ ਤਾਂ ਸਾਰੇ ਪ੍ਰੈਸ ਵੀਰਾਂ ਦਾ ਧੰਨਵਾਦ ਇੱਥੇ ਆਉਣ ਲਈ। ਅੱਜ ਅਸੀਂ ਆਪਣੀ ਟੀਮ ਦੇ ਨਾਲ ਮਿਊਨਿਸਪਲ ਕਾਰਪੋਰੇਸ਼ਨ ਦੇ ਕਾਫੀ ਸਾਡੇ ਨਾਲ ਕਾਉਂਸਲਰ ਸਾਹਿਬ ਮੌਜੂਦ ਹੈ, ਰਾਹੀ ਜੀ, ਜੈਨ ਸਾਹਿਬ, ਕ੍ਰਾਂਤੀ ਜੀ, ਸੋਨੂ ਸੈਣੀ ਵੀਰਾ, ਗੋਗੀ ਜੀ, ਸਾਰੀ ਸਾਡੀ ਟੀਮ ਮੌਜੂਦ ਹੈ। ਨਾਲ ਸਾਡੇ ਐਸ ਸੀ ਸਾਹਿਬ ਤੇ ਐਕਸੀਅਨ ਸਾਹਿਬ ਵੀ ਮੌਜੂਦ ਹੈ। ਅਸੀਂ ਅੱਜ ਬਾਜ਼ਾਰ 'ਚ ਧੋਬੀ ਬਾਜ਼ਾਰ ਦੀ ਟੀਮ ਨੂੰ, ਸਾਰੇ ਵਪਾਰੀਆਂ ਨੂੰ ਮਿਲਣ ਆਏ ਹਾਂ, ਕਿਉਂਕਿ ਹੁਣ ਤਿਉਹਾਰਾਂ ਦਾ ਮਹੀਨਾ ਹੈ ਤੇ ਵਪਾਰ ਦਾ ਸੀਜ਼ਨ ਹੈ। ਬਹੁਤ ਵਧੀਆ ਵਪਾਰ ਇੱਥੇ ਚੱਲਦਾ। ਪਿਛਲੇ ਕਈ ਸਮੇਂ ਤੋਂ ਆਪਾਂ ਦੇਖ ਰਹੇ ਸੀ ਕਿ ਇਸ ਬਾਜ਼ਾਰ 'ਚ ਕਾਫੀ ਨਮੋਸ਼ੀ ਸੀ ਤੇ ਨਾਰਾਜ਼ਗੀ ਸੀ ਕਿ ਵਪਾਰ ਸਹੀ ਨਹੀਂ ਸੀ ਚੱਲ ਰਿਹਾ, ਤੇ ਉਸ ਪ੍ਰੋਬਲਮ ਨੂੰ ਵੱਧ ਤੋਂ ਵੱਧ ਅਸੀਂ ਆਪਣੀ ਟੀਮ ਦੇ ਨਾਲ ਸੋਲਵ ਕਰਨ ਦੀ ਕੋਸ਼ਿਸ਼ ਕੀਤੀ। ਤੇ ਅੱਜ ਫੇਰ ਜਿੱਦਾਂ ਆਪਾਂ ਜਾਣਦੇ ਹਾਂ ਕਿ ਹੁਣ ਤਿਉਹਾਰਾਂ ਦਾ ਸੀਜ਼ਨ ਹੈ ਤੇ ਅਸੀਂ ਸਾਰੇ ਵਪਾਰੀਆਂ ਨੂੰ ਇੱਥੇ ਇਕੱਠੇ ਹੋ ਕੇ ਮਿਲਣ ਆਏ ਹਾਂ ਤਾਂ ਕਿ ਉਹਨਾਂ ਦੇ ਦੁੱਖ ਤਕਲੀਫਾਂ ਜਾਣ ਸਕੀਏ, ਕੋਈ ਇਹਨਾਂ ਦੇ ਇਸ਼ੂਜ਼ ਜੋ ਨੇ ਚੱਲ ਰਹੇ ਨੇ ਇੱਥੇ ਅ, ਬਾਜ਼ਾਰ ਦੇ ਵਿੱਚ, ਉਹਨੂੰ ਅਸੀਂ ਬਾਏ ਹੈਂਡ ਨਾਲ ਦੀ ਨਾਲ ਸੋਲਵ ਕਰ ਸਕੀਏ। ਸਾਡੇ ਕੋਲ ਇੱਥੋਂ ਦੇ ਏਰੀਏ ਦੇ ਐਮ ਸੀ ਸਾਹਿਬ ਵੀ ਮੌਜੂਦ ਹੈ, ਉਹ ਵੀ ਸਾਡੇ ਨਾਲ ਲਗਾਤਾਰ ਇਨ ਟੱਚ 'ਚ ਨੇ ਤੇ ਦੱਸਦੇ ਰਹਿੰਦੇ ਨੇ ਵੀ ਬਾਜ਼ਾਰ ਨੂੰ ਕੀ ਕੁਛ ਚਾਹੀਦਾ, ਕੀ ਅਸੀਂ ਬਾਜ਼ਾਰ ਲਈ ਫਾਇਦਾ ਕਰ ਸਕਦੇ ਹਾਂ, ਕਿਉਂਕਿ ਇਹੀ ਸੀਜ਼ਨ ਦਾ ਟਾਈਮ ਹੈ। ਤਾਂ ਕਰਕੇ ਅਸੀਂ ਵੱਖ-ਵੱਖ ਬਾਜ਼ਾਰਾਂ 'ਚ ਪਰਸਨਲੀ ਜਾਵਾਂਗੇ, ਸਾਰੇ ਵਪਾਰੀਆਂ ਨੂੰ ਮਿਲਾਂਗੇ ਤੇ ਉਹਨਾਂ ਦੀ ਰਾਏ ਜਾਣਾਂਗੇ ਕਿ ਕੀ ਅਸੀਂ ਉਹਨਾਂ ਦਾ ਵਪਾਰ ਵਧਾਉਣ ਲਈ ਬੈਟਰ ਕਰ ਸਕਦੇ ਹਾਂ ਤੇ ਇਸ ਦੀਵਾਲੀ ਦੇ ਸੀਜ਼ਨ ਨੂੰ ਹੋਰ ਬੈਟਰ ਬਣਾਉਣ ਲਈ ਅਸੀਂ ਕੀ ਕਰ ਸਕਦੇ ਹਾਂ। ਤਾਂ ਕਰਕੇ ਅੱਜ ਇੱਥੇ ਜੋ ਹੈ ਮੀਟਿੰਗ ਰੱਖੀ ਗਈ ਹੈ।
ਟ੍ਰੈਫਿਕ ਦੀ ਕਾਫੀ ਸਰ ਜਾਮ ਦੀ ਸਮੱਸਿਆ ਆ ਰਹੀ ਹੈ, ਇਸ ਨੂੰ ਕਿਸ ਤਰ੍ਹਾਂ ਦੇਖਦੇ?
ਸਰ, ਇੱਥੇ ਟ੍ਰੈਫਿਕ ਪੁਲਿਸ ਆਪਣਾ ਪੂਰਾ ਕਰਤੱਵ ਨਿਭਾ ਰਹੀ ਹੈ।
ਹੂੰ।
ਬਾਕੀ ਮੈਂ ਇਹੀ ਅਪੀਲ ਕਰੂੰਗਾ ਸਾਰੇ ਸ਼ਹਿਰ ਵਾਸੀਆਂ ਨੂੰ ਕਿ ਆਪਣਾ ਜ਼ਿੰਮੇਵਾਰ ਨਾਗਰਿਕ ਹੋਣ ਦਾ ਫਰਜ਼ ਨਿਭਾਓ ਅਤੇ ਟਰੈਫਿਕ ਨੂੰ ਸਮੂਥ ਕਰਨ 'ਚ ਆਪਣਾ ਯੋਗਦਾਨ ਪਾਓ। ਕਿੱਦਾਂ ਕਿ ਆਪਣੀ ਗੱਡੀ ਨੂੰ ਸਹੀ ਜਗ੍ਹਾ 'ਤੇ ਲਗਾਓ। ਦੇਖੋ, ਮਲਟੀ ਸਟੋਰੀ ਪਾਰਕਿੰਗ ਬਹੁਤ ਵਧੀਆ ਬਣੀ ਹੋਈ ਹੈ, ਟਰੈਫਿਕ ਇੱਥੇ ਰਹਿਣਾ, ਹੁਣ ਸੀਜ਼ਨ ਦਾ ਟਾਈਮ ਹੈ, ਕੰਮ ਜ਼ਿਆਦਾ ਹੈ, ਤਾਂ ਇਹੀ ਬੇਨਤੀ ਕਰਾਂਗੇ ਕਿ ਕੋਈ ਜ਼ਿਆਦਾ ਫੀਸ ਤਾਂ ਹੈ ਨਹੀਂ ਕਿ ਆਪਣੀ ਆਪਣਾ ਮਲਟੀ ਸਟੋਰੀ ਪਾਰਕਿੰਗ ਨੂੰ ਯੂਟੀਲਾਈਜ਼ ਕੀਤਾ ਜਾਵੇ। ਬਾਕੀ ਜੇ ਨਹੀਂ ਵੀ ਤਾਂ ਜਿਹੜੀ ਇੱਥੇ ਆਲਰੇਡੀ ਯੈਲੋ ਲਾਈਨ ਬਣੀ ਹੋਈ ਆ, ਉਹਨੂੰ ਵੀ ਯੂਜ਼ ਕਰੋ ਅਤੇ ਆਪਣੇ ਵਹੀਕਲ ਜੋ ਆ ਉਹਦੇ ਅੰਦਰ ਖੜ੍ਹਾਓ। ਕੋਈ ਡਰਨ ਵਾਲੀ ਗੱਲ ਨਹੀਂ ਹੈ, ਟੋ ਵੈਨ ਹੁਣ ਇੱਥੇ ਨਹੀਂ ਹੈ, ਬਟ ਤੁਸੀਂ ਫਿਰ ਵੀ ਇਸ ਯੈਲੋ ਲਾਈਨ ਨੂੰ ਯੂਟੀਲਾਈਜ਼ ਕਰੋ ਅਤੇ ਟਰੈਫਿਕ ਦੀ ਜੋ ਸਹੂਲਤ ਹੈ ਉਹਨੂੰ ਸਮੂਥ ਰੱਖੋ।
ਹੋਰ ਵੀ ਬਾਜ਼ਾਰਾਂ ਦਾ ਵਿਜ਼ਿਟ ਕੀਤਾ ਜਾਵੇ ਸਰ ਤੁਹਾਡੇ ਵੱਲੋਂ?
ਜੀ, ਇਹ ਸ਼ੁਰੂਆਤ ਅਸੀਂ ਧੋਬੀ ਬਾਜ਼ਾਰ ਤੋਂ ਕੀਤੀ ਹੈ, ਹੁਣ ਇਸ ਤੋਂ ਬਾਅਦ ਬਾਕੀ ਬਾਜ਼ਾਰਾਂ ਦੇ ਵਿੱਚ ਵੀ ਵਿਜ਼ਿਟ ਕੀਤਾ ਜਾਊਗਾ। ਸਾਰੇ ਵਪਾਰੀਆਂ ਦੇ ਨਾਲ ਬੈਠ ਕੇ ਉਹਨਾਂ ਦੇ ਦੁੱਖ ਸੁੱਖ ਸਾਂਝੇ ਕੀਤੇ ਜਾਣ।
ਮੇਅਰ ਸਾਹਿਬ, ਜੇ ਟ੍ਰੈਫਿਕ ਨੂੰ ਲੈ ਕੇ ਗੱਲ ਚੱਲੀ ਹੈ ਵੀ ਗੱਡੀਆਂ ਜਿਹੜੀਆਂ ਹੈਗੀਆਂ ਬਾਜ਼ਾਰ ਦੇ ਵਿੱਚੋਂ ਵਗ ਜਾਂਦੀਆਂ ਨੇ, ਅਗਰ ਇਹ ਉਹਦੇ 'ਚ ਮਲਟੀ ਹਾਊਸ ਲਾਉਂਦੇ ਹੈਗੇ, ਪਾਰਕਿੰਗ 'ਚ ਲਾਉਂਦੇ ਆ, ਉਹਦੇ 'ਚ ਦੀਵਾਲੀ ਨੂੰ ਲੈ ਕੇ ਕੋਈ ਇਸ ਤਰ੍ਹਾਂ ਦਾ ਹੈਗਾ ਸਕੀਮ ਹੈਗੀ ਵੀ ਬੰਦਾ ਫ੍ਰੀ ਉੱਥੋਂ ਕੋਈ ਕੰਜੰਕਸ਼ਨ ਹੋ ਜੇ ਤਾਂ ਕਿ ਬੰਦਾ ਉੱਥੇ ਪਾਰਕਿੰਗ 'ਚ ਲਾ ਲੇ?
ਸਰ, ਉਹ ਪਹਿਲਾਂ ਹੀ ਬਹੁਤ ਪਹਿਲਾਂ ਹੀ ਰੇਟ ਬਹੁਤ ਘੱਟ ਹੈ, ਨਾਲੇ ਉਹ ਕਿਸੇ ਨੇ ਸਾਡੇ ਵੀਰ ਨੇ ਠੇਕੇ 'ਤੇ ਲਿੱਤਾ ਹੋਇਆ, ਉਹ ਅਸ ਕਾਰਪੋਰੇਸ਼ਨ ਦੇ ਹੱਥ 'ਚ ਨਹੀਂ ਹੈਗਾ ਉਹਨੂੰ ਉਹਦਾ ਰੇਟ ਘਟਾਉਣਾ। ਵੈਸੇ ਹੀ ਮੇਰੇ ਹਿਸਾਬ ਨਾਲ ਬਹੁਤ ਨੋਮੀਨਲ ਰੇਟ ਹੈ।
ਕੁਛ ਕੁਛ ਲੋਕ ਕੁਛ ਲੋਕ ਇਹ ਰਾਈ ਉੱਥੇ ਪਾਰਕ ਕਰਨ ਦੀ ਬਜਾਏ ਗੱਡੀਆਂ ਇਸੇ ਕਰਕੇ ਮਤਲਬ ਮਾਰਕੀਟ 'ਚ ਲੈ ਕੇ
ਹਾਂਜੀ।
ਪੰਦਰਾਂ ਰੁਪਏ ਹੈ,
ਆਉਂਦੇ ਹੈਗੇ
ਹਾਂਜੀ, ਪੰਦਰਾਂ ਰੁਪਏ ਹੈ ਸਰ।
ਵੀ ਉਹ
ਪੰਦਰਾਂ ਰੁਪਏ ਤਿੰਨ ਘੰਟਿਆਂ ਦੇ, ਇਸ ਤੋਂ ਬਾਅਦ ਕੀ ਕੰਸੈਸ਼ਨ ਚਾਹੀਦਾ ਜੀ?
ਸਰ, ਉੱਥੇ ਲਾਉਣ ਲਾਉਣ ਦੀ ਬਜਾਏ ਵਜ੍ਹਾ ਇਹੀ ਆ ਵੀ ਜਿਹੜਾ ਹੈਗਾ ਪਾਰਕਿੰਗ ਤੇ ਗੱਡੀ ਇੱਥੇ ਲੈ ਕੇ ਆਉਂਦੇ, ਪਾਰਕਿੰਗ ਇਸੇ ਕਰਕੇ ਨਹੀਂ ਲਾਉਂਦੇ ਵੀ ਜਿਹੜਾ ਹੈਗਾ ਉੱਥੇ ਪਰਚੀ ਨਹੀਂ ਕਟਾਉਂਦੇ ਗੇ। ਪਰਚੀ ਕੱਟ ਕਟਾ ਕੇ ਆਉਂਦੇ ਆ, ਪਰ ਉੱਥੇ ਪੈਸੇ ਵੈਸੇ ਜਾਂਦੇ ਨਹੀਂ ਗੇ।
ਤੇ ਲੋਕਾਂ ਨੂੰ ਕੀ ਅਪੀਲ ਕਰੋਗੇ ਇਸ ਬਾਰੇ ਵੀ?